ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸਿੱਖਿਆ ਕ੍ਰਾਂਤੀ ਰਾਹੀਂ ਸਰਕਾਰੀ ਸਕੂਲਾਂ ਦੀ ਕਾਇਆ ਕਲਪ ਕਰ ਰਹੀ ਹੈ ਅਤੇ ਸਕੂਲਾਂ ਦੇ ਮੁੱਢਲੇ ਢਾਂਚੇ ਨੂੰ ਹੋਰ ਮਜ਼ਬੂਤ ਕੀਤਾ ਜਾ ਰਿਹਾ ਹੈ, ਤਾਂ ਜੋ ਵਿਦਿਆਰਥੀਆਂ ਨੂੰ ਬਿਹਤਰ ਸਿੱਖਿਆ ਪ੍ਰਦਾਨ ਕੀਤੀ ਜਾ ਸਕੇ ਅਤੇ ਸਰਕਾਰੀ ਸਕੂਲਾਂ ਦੇ ਬੱਚੇ ਵੀ ਪ੍ਰਾਈਵੇਟ ਸਕੂਲਾਂ ਦੇ ਬੱਚਿਆਂ ਵਾਂਗ ਸਿੱਖਿਆ ਹਾਸਲ ਕਰਕੇ ਉਹ ਪ੍ਰਤੀਯੋਗੀ ਪ੍ਰੀਖਿਆਵਾਂ ਵਿੱਚ ਸਫਲਤਾ ਪ੍ਰਾਪਤ ਕਰ ਸਕਣ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਹਲਕਾ ਸ੍ਰੀ ਚਮਕੌਰ ਸਾਹਿਬ ਤੋਂ ਵਿਧਾਇਕ ਡਾ. ਚਰਨਜੀਤ ਸਿੰਘ ਨੇ ਅੱਜ "ਪੰਜਾਬ ਸਿੱਖਿਆ ਕ੍ਰਾਂਤੀ" ਮੁਹਿੰਮ ਤਹਿਤ ਹਲਕੇ ਦੇ ਵੱਖ-ਵੱਖ ਸਕੂਲਾਂ ਵਿੱਚ 48 ਲੱਖ ਰੁਪਏ ਦੇ ਵਿਕਾਸ ਕਾਰਜਾਂ ਨੂੰ ਵਿਦਿਆਰਥੀਆਂ ਦੇ ਸਪੁਰਦ ਕਰਨ ਮੌਕੇ ਕੀਤਾ।
ਮੋਰਿੰਡਾ ਬਲਾਕ ਦੇ ਪੰਜ ਪਿੰਡ ਸੀ ਜਿਨ੍ਹਾਂ 'ਚ ਉਹਨਾਂ ਸਕੂਲਾਂ 'ਚ, ਜਿਵੇਂ ਅਸੀਂ ਸਭ ਤੋਂ ਪਹਿਲਾਂ ਮੁੰਡੀਆਂ ਗਏ ਸੀ। ਮੁੰਡੀਆਂ 14 ਲੱਖ ਦੀ ਜਿਹੜੀ ਉੱਥੇ ਗ੍ਰਾਂਟ ਮਿਡਲ ਸਕੂਲ ਨੂੰ ਆਈ ਤੇ ਉਸ ਤੋਂ ਬਾਅਦ ਦੁਮਣਾ, ਉੱਥੇ 5 ਲੱਖ ਦੀ, ਉਸ ਤੋਂ ਬਾਅਦ ਓਇੰਦ, ਜਿੱਥੇ ਕਿ 40 ਲੱਖ ਤੋਂ ਵੀ ਵੱਧ ਦੀ ਗ੍ਰਾਂਟ ਜਿਹੜੀ ਓਇੰਦ 'ਚ ਆਈ ਹੈ। ਤੇ ਫਿਰ ਅਸੀਂ ਬੜੇ ਸਮਾਣਾ ਗਏ, ਉੱਥੇ ਵੀ ਜਿਹੜਾ ਹੈਗਾ 21 ਲੱਖ ਦੇ ਕਰੀਬ ਜਿਹੜੀ ਗ੍ਰਾਂਟ ਆਈ ਹੈ। ਔਰ ਇਸ ਜਿਹੜਾ ਹੁਣ ਅਸੀਂ ਫਤਿਹਗੜ੍ਹ ਪਿੰਡ ਪਹੁੰਚੇ ਹਾਂ, ਇੱਥੇ ਵੀ ਤਕਰੀਬਨ 3 ਲੱਖ ਦੀ ਗ੍ਰਾਂਟ ਜਿਹੜੀ ਆਈ ਹੈ। ਔਰ ਇੱਕ ਬਹੁਤ ਵੱਡੀ ਗੱਲ ਹੈ ਕਿ ਪ੍ਰਾਇਮਰੀ ਦੇ ਅੰਦਰ ਇੰਟਰੈਕਟਿਵ ਪੈਨਲ ਜਿਹੜੇ ਦੋ ਇਸ ਸਕੂਲ ਨੂੰ ਆਏ ਆ। ਇਹ ਉਹ ਚੀਜ਼ ਹੈ ਕਿ ਜਿੱਥੇ ਤੁਹਾਨੂੰ ਕੰਪਿਊਟਰ ਤੇ ਜਿਹੜੀ ਸਿਖਲਾਈ ਕੀਤੀ ਜਾਂਦੀ, ਪੜ੍ਹਾਈ ਕਰਾਈ ਜਾਂਦੀ ਹੈ। ਔਰ ਐਸੇ ਜਿਹੜੇ ਇੰਤਜ਼ਾਮ ਹੈ ਉਹ ਪ੍ਰਾਈਵੇਟ ਸਕੂਲਾਂ 'ਚ ਵੀ ਹੈ। ਸੋ ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ, ਸਲਾਮ ਕਰਦਾ ਉਹਨਾਂ ਨੂੰ ਕਿ ਉਹਨਾਂ ਨੇ ਸਭ ਤੋਂ ਵੱਧ ਜਿਹੜਾ ਬਜਟ ਇਸ ਵਾਰੀ 19,000 ਕਰੋੜ ਦੇ ਕਰੀਬ ਉਹ ਸਿੱਖਿਆ ਤੇ ਰੱਖਿਆ, ਕਿਉਂਕਿ ਉਹ ਇਹ ਜਾਣਦੇ ਨੇ ਕਿ ਅਗਰ ਸਿੱਖਿਆ ਤੇ ਅਸੀਂ ਇਨਵੈਸਟ ਕਰਾਂਗੇ ਤਾਂ ਸਭ ਤੋਂ ਵਧੀਆ ਤਰੱਕੀ ਜਿਹੜੀ ਹੈ ਉੱਥੇ ਹੋ ਸਕਦੀ ਜਿੱਥੇ ਸਿੱਖਿਆ ਹੋਵੇ। ਸੋ ਬਹੁਤ ਬਹੁਤ ਧੰਨਵਾਦ ਉਹਨਾਂ ਦਾ। 9 ਵਜੇ ਤੋਂ ਅਸੀਂ ਤੁਰੇ ਹੋਏ ਹਾਂ ਔਰ ਬਹੁਤ ਵਧੀਆ ਪਰਫਾਰਮੈਂਸ ਬੱਚਿਆਂ ਨੇ ਕੀਤੀ ਹੈ। ਔਰ ਇੱਥੋਂ ਹੀ ਪਤਾ ਲੱਗਦਾ ਵੀ ਪੰਜਾਬ ਬਦਲ ਰਿਹਾ ਹੈ ਔਰ ਬਹੁਤ ਬਦਲ ਰਿਹਾ ਹੈ। ਬੱਚਿਆਂ ਦੇ ਹੌਸਲੇ, ਜਿਹੜੇ ਸਰਕਾਰੀ ਸਕੂਲਾਂ ਦੇ ਛੋਟੇ ਛੋਟੇ ਬੱਚੇ 5-5 ਸਾਲ ਦੇ ਵਧੀਆ ਡਾਂਸ ਕਰ ਰਹੇ ਹੈ, ਬੜੀ ਵੱਡੀ ਗੱਲ ਹੈ। ਇਹ ਸਾਡੇ ਟੀਚਰ ਸਾਹਿਬਾਨ ਦੀ ਮਿਹਨਤ ਔਰ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਜਿਹੜੀ ਮਿਹਨਤ, ਕਿਉਂਕਿ ਉਹ ਇੱਕ ਸਾਡੀ ਇਸ ਪੰਜਾਬ ਦੀ ਮਿੱਟੀ ਚੋਂ ਉੱਗੇ ਪੈਦਾ ਹੋਏ ਇਸ ਮਿੱਟੀ ਦੇ ਸਪੂਤ, ਜਿਨ੍ਹਾਂ ਨੇ ਪੰਜਾਬ ਦੀਆਂ ਦੁੱਖ ਦਰਦ ਆਪਣੇ ਪਿੰਡੇ ਤੇ ਹੰਢਾਏ ਔਰ ਇੱਕ ਟੀਚਰ ਦੇ ਬੇਟੇ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਕੋਲ ਸਾਡੀ ਕਮਾਨ ਹੈ ਇਸ ਵੇਲੇ ਔਰ ਉਹਨਾਂ ਦੀ ਬਜਿੱਦ ਨੇ ਉਹ। ਇੱਕ ਸ਼ਾਇਰ ਨੇ ਲਿਖਿਆ ਹੈ ਕਿ दिल भी क्या चीज़ है कि बच्चे सी एक जिद पे अड़ा है। दिल भी क्या चीज़ है कि बच्चे सी एक जिद पे अड़ा है, या तो सब कुछ चाहिए मुझे या कुछ भी नहीं। ਸੋ ਇੱਦਾਂ ਦੀ ਇੱਕ ਜਿੱਦ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਕਿ ਮੈਂ ਇਸ ਪੰਜਾਬ ਨੂੰ ਬਦਲਣਾ ਔਰ ਮੈਂ ਬਦਲਣਾ, ਮੈਂ ਬਦਲਣਾ।